ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਵਲੌਗ ਸ਼ੁਰੂ। ਉਮੀਦ ਹੈ ਤੁਹਾਨੂੰ ਰਾਤ ਦਾ ਵਲੌਗ ਸਾਡਾ ਪਸੰਦ ਆਇਆ ਹੋਊਗਾ। ਇਸੇ ਉਮੀਦ ਦੇ ਵਿੱਚ ਅੱਜ ਆਪਾਂ ਨਵਾਂ ਵਲੌਗ ਦੀ ਕਰਤੀ ਸ਼ੁਰੂਆਤ। ਤੇ ਬਾਕੀ ਆਪਣਾ ਵੀਡੀਓ ਹੋ ਗਈ ਰੈਡੀ ਤੇ ਪੋਸਟਰ ਆਪਾਂ ਨੇ ਦੇ ਤੇ ਬਣਨੇ, ਤੇ ਇੱਕ ਦੋ ਦਿਨਾਂ ਦੇ ਵਿੱਚ ਆਪਣਾ ਪੋਸਟਰ ਆ ਜਾਣਾ, ਆਪਾਂ ਕਰਾਂਗੇ ਸ਼ੇਅਰ। ਤੇ ਫਿਰ ਆਪਾਂ ਬਸ 5-4 ਦਿਨਾਂ ਦੇ ਵਿੱਚ ਹੀ ਪਾ ਦਾਂਗੇ ਆਪਣਾ ਗਾਣਾ। ਤੇ ਤੁਸੀਂ ਪਹਿਲਾਂ ਵਾਲੇ ਗਾਣਿਆਂ ਵਾਂਗੂ ਪਿਆਰ ਦਿਓ ਵਧੀਆ। ਤੇ ਬਹੁਤ ਵਧੀਆ ਪਰਿਵਾਰਕ ਗਾਣਾ, ਬਹੁਤ ਹੀ ਵਧੀਆ ਬਣੀ ਹੈ ਵੀਡੀਓ। ਤੇ ਚਲੋ ਜੀ, ਦੇਖਦੇ ਹਾਂ ਹੁਣ, ਮਿਲਦੇ ਹਾਂ ਦਿਨੇ। ਜਦੋਂ ਵੀ ਪੋਸਟਰ ਆ ਗਿਆ, ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਤੇ ਮਿਲਦੇ ਹਾਂ ਜੀ ਦਿਨੇ। ਲਓ ਜੀ, ਅੱਜ ਖਾਂਦੇ ਹਾਂ ਅਚਾਰ ਤੇ ਮੱਖਣੀ ਨਾਲ ਮਿੱਸੀ ਰੋਟੀ। ਜਿਹਨੂੰ ਜਿਹਨੂੰ ਪਸੰਦ ਹੈ ਜ਼ਰੂਰ ਕਮੈਂਟ ਕਰਿਓ, ਤੇ ਜਿਹਨੇ ਖਾਣੀਆਂ ਨੇ ਉਹ ਵੀ ਆ ਸਕਦਾ। ਗਰਮ ਗਰਮ ਪੱਕ ਰਹੀਆਂ ਨੇ, ਦੇਖੋ ਜੀ। ਲਓ ਜੀ, ਅੱਜ ਆਪਣੇ ਢੋਂਦੇ ਨੇ ਰੇਹ, ਥੋੜ੍ਹਾ ਜਿਹਾ ਰੇਹ ਤੇ ਉਹਦੀਆਂ ਟਰਾਲੀਆਂ ਲੱਗ ਗਏ ਭਰਨ। ਇੱਧਰ ਫਿਰਦਾ ਮਿੱਠੂ ਸਿੰਘ।
ਇੱਕ ਦਿਨ ਤਾਂ ਦੇ ਦਿਆ ਕਰੋ ਸਾਨੂੰ।
ਕਾਹਦਾ? ਲੈ ਲਓ।
ਇੱਥੇ ਆ ਗਿਆ ਜੀ ਬੰਦਾ ਜੀ ਇੱਧਰ ਹੀ।
ਅੱਛਾ।
ਘੰਟਾ ਕੁ ਹੋ ਗਿਆ।
ਹਾਂ।
ਲਿਆਉਣ। ਕਹਿੰਦਾ ਫਿਰ ਖੜਾ ਰਹਿ।
ਖੜਾ, ਸਹੀ ਗੱਲ ਹੈ, ਹਰ ਵਾਰ ਗੇੜੇ ਦਿੰਦਾ ਫਿਰਦਾ।
ਕਹਿੰਦਾ ਅੱਜ ਤਾਂ ਦੇ ਦੇ, ਕਹਿੰਦਾ ਸਾਲ ਬਾਅਦ।
ਠੀਕ ਹੈ ਫਿਰ ਗੱਲ।
ਜੇ ਤਾਂ ਅਸੀਂ ਕਹਿੰਦਾ ਰੋਜ਼ ਹੀ ਕਹਿੰਦਾ, ਫਿਰ ਤਾਂ ਤੂੰ ਕਹਿ ਭਾਈ।
ਹਾਂ।
ਹੁਣ ਸਾਲ ਬਾਅਦ ਤਾਂ ਇੱਕ ਦਿਨ ਹੁੰਦਾ ਕਹਿੰਦਾ ਵੀ ਜੇਠ ਦਾ। ਹੈਂ?
ਹਾਂ।
ਤੇ ਉਲਟ ਪਾਸੇ ਲਾ ਦੇ ਹੁਣ ਆਪਾਂ। ਹੱਥ ਨਾਲ ਖੇਡਣਾ ਵੀ ਆਪਣਾ ਮੁੰਡਾ।
ਹਾਂ, ਹਾਂ। ਲਓ ਜੀ, ਇੱਕ ਟਰਾਲੀ ਭਰ ਗਈ ਤੇ ਹੁਣ ਚੱਲੇ ਰੋਟੀ ਖਾਣ। ਦੱਸ। ਹਰਬੰਸ ਨੂੰ ਕੀ ਗੱਲ? ਲਓ ਜੀ, ਆਪਣੀ ਦੂਜੀ ਟਰਾਲੀ ਵੀ ਭਰਤੀ ਰੇਹ ਨਾਲ ਤੇ ਆਹ ਰਹਿ ਗਿਆ ਥੋੜ੍ਹਾ ਜਿਹਾ, ਆ ਕੇ ਪਾਉਣਗੇ। ਹੁਣ ਗਏ ਨੇ ਚਾਹ ਪੀਣ। ਤੇ ਇਹ ਆਪਣਾ ਮੱਝਾਂ ਵਾਲਾ ਘਰ, ਇਹ ਗੇਟ ਹੈ ਤੇ ਇੱਧਰ ਪਾਈਆਂ ਨੇ ਚਾਦਰਾਂ ਆਪਾਂ ਨੇ, ਆਹ ਖੜੀਆਂ ਨੇ ਮੱਝਾਂ। ਤੇ ਉਹ ਪਿੱਛੇ ਜਗ੍ਹਾ, ਇੱਧਰ ਲੱਗੇ ਨੇ ਬੂਟੇ, ਦੇਖੋ ਡੇਕਾਂ ਬਕਰੈਨਾਂ। ਦੇਖੋ ਜੀ। ਬਹੁਤ ਸੋਹਣੀ ਇੱਥੇ ਹਵਾ ਆਉਂਦੀ, ਖੁੱਲ੍ਹੀ ਡੁੱਲ੍ਹੀ ਜਗ੍ਹਾ। ਤੇ ਇੱਧਰ ਆ ਗਈ ਆਪਣੇ ਗੁਆਂਢੀਆਂ ਦੀ ਜਗ੍ਹਾ, ਆਹ ਵਿਚਾਲੀ ਕੰਧ ਹੈ ਛੋਟੀ ਛੋਟੀ, ਤੇ ਆਪਣੀ ਆ ਗਈ। ਇੱਧਰ ਦੇਖੋ ਡੇਕਾਂ ਲੱਗੀ। ਅੱਜ ਪਹਿਲੀ ਵਾਰ ਇਸ ਘਰੇ ਆਇਆਂਗੇ, ਜਾਣੀ ਬਲੌਗ ਦੇ ਵਿੱਚ ਪਹਿਲੀ ਵਾਰ ਦਿਖਾ ਰਿਹਾ ਹਾਂ, ਉਂਝ ਤਾਂ ਪਹਿਲਾਂ ਵੀ ਰਹਿੰਦੇ ਹਾਂ।
ਦੇਖੋ। ਲਓ ਜੀ, ਆਪਾਂ ਹੁਣ ਖੜ੍ਹੇ ਤੇ ਵਿਹਲੇ, ਇੱਥੇ ਟਰੈਕਟਰ ਦੀ ਰਾਖੀ ਖੜ੍ਹੇ ਹਾਂ, ਉਹ ਗਏ ਨੇ ਉੱਧਰ ਚਾਹ ਪਾਣੀ ਪੀਣ, ਕਿਉਂਕਿ ਇੱਧਰ ਬੱਚੇ ਕਈ ਵਾਰੀ ਸ਼ਰਾਰਤੀ ਹੁੰਦੇ ਨੇ, ਝਰੀਟਾਂ ਮਾਰ ਜਾਂਦੇ ਨੇ, ਤਾਂ ਕਰਕੇ ਮੈਂ ਇੱਥੇ ਆ ਕੇ ਖੜ੍ਹ ਗਿਆ ਤੀ ਰਾਖੀ। ਤੇ ਹੁਣ ਆਪਾਂ ਕਰ ਦਈਏ ਨਾਮ ਅਨਾਉਂਸ ਜਿਨ੍ਹਾਂ ਨੇ ਆਪਾਂ ਨੂੰ ਕਰੇ ਨੇ ਪਿਆਰੇ ਪਿਆਰੇ ਕਮੈਂਟ। ਤੇ ਕੱਲ੍ਹ ਕਮੈਂਟ ਆਇਆ ਜੀ ਭੈਣ ਪਰਮ ਗਰੇਵਾਲ, ਕਾਫੀ ਟਾਈਮ ਬਾਅਦ ਕਮੈਂਟ ਆਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਭੈਣੇ। ਤੇ ਤੁਸੀਂ ਦੱਸਿਓ ਜ਼ਰੂਰ ਵੀ ਤੁਸੀਂ ਠੀਕ ਠਾਕ ਹੋਵੋਗੇ। ਤੇ ਭੈਣ ਬਲਜੀਤ ਕੌਰ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਆਪਣਾ ਹਾਲ ਚਾਲ ਜ਼ਰੂਰ ਦੱਸਿਓ ਕਮੈਂਟ ਕਰਕੇ, ਕਿਉਂਕਿ ਜਿਨ੍ਹਾਂ ਨਾਲ ਆਪਾਂ ਹਰ ਰੋਜ਼ ਗੱਲਾਂ ਬਾਤਾਂ ਕਰਦੇ, ਕਮੈਂਟ ਕਰਦੇ, ਉਹਨਾਂ ਨਾਲ ਐਦਾਂ ਦੇ ਰਹਿੰਦਾ ਹੀ ਪਤਾ ਲੱਗਦਾ ਰਹੇ ਵੀ ਕਿ ਠੀਕ ਠਾਕ ਨੇ। ਤੇ ਇੱਕ ਕਮੈਂਟ ਆਇਆ ਜੀ ਰੁਪਿੰਦਰ ਢਿੱਲੋਂ, ਬਹੁਤ ਬਹੁਤ ਧੰਨਵਾਦ ਬਾਈ। ਤੇ ਇੱਕ ਕਮੈਂਟ ਆਇਆ ਜੀ ਸਹਿਜ ਚਹਿਲ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਲੱਗਦਾ ਜਦੋਂ ਕਮੈਂਟ ਆਉਂਦੇ ਨੇ। ਤੇ ਇੱਕ ਕਮੈਂਟ ਆਇਆ ਜੀ ਰਣਦੀਪ ਸਿੰਘ ਦੇ ਨਾਂ ਤੇ, ਸ਼ਾਇਦ ਚੈਨਲ ਹੈ ਉਹਨਾਂ ਦਾ, ਰਣਦੀਪ ਚਹਿਲ ਹੈ ਖਾਨੀ ਰਣਦੀਪ ਸਿੰਘ ਹੈ, ਇੱਦਾਂ ਦਾ ਨਾਮ ਹੈ। ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਧੀਆ ਲੱਗਦਾ ਜਦੋਂ ਕਮੈਂਟ ਆਉਂਦੇ ਨੇ, ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਕੱਲ੍ਹ ਆਪਾਂ ਨੂੰ ਕਾਫੀ ਕਮੈਂਟ ਆਏ ਨੇ, ਪੰਜ ਸੀ, ਤੇ ਬਹੁਤ ਵਧੀਆ ਲੱਗਦਾ। ਤੇ ਅੱਗੇ ਵਾਸਤੇ ਵੀ ਕਮੈਂਟ ਜ਼ਰੂਰ ਕਰਿਓ ਤੁਸੀਂ, ਤੇ ਆਪਾਂ ਇੱਦਾਂ ਤੁਹਾਡੇ ਨਾਮ ਅਨਾਉਂਸ ਕਰਾਂਗੇ। ਤੇ ਕਮੈਂਟ ਕਰਨ ਵਾਲਿਆਂ ਦਾ ਇੱਕ ਵਾਰ ਤੋਂ ਫਿਰ ਬਹੁਤ ਬਹੁਤ ਧੰਨਵਾਦ। ਲਓ ਜੀ, ਆ ਗਏ ਆਪਾਂ ਘਰੇ ਹੁਣ, ਤੇ ਹੁਣ ਆਪਾਂ ਉਹ ਪੀ ਗਏ। ਤੇ ਅੱਜ ਮੇਰਾ ਕੱਪ ਫੁੱਲ ਭਰਿਆ ਹੋਇਆ, ਦੇਖੋ ਸੀ। ਅੱਗੇ ਮੈਂ ਅੱਧਾ ਕੱਪ ਪੀਨਾ ਹੁੰਦਾ, ਅੱਜ ਡਗਾ ਡੋਲ ਕਰਿਆ ਪਿਆ। ਤੇ ਕਣਕ ਸੁੱਕਣੀ ਪਾਈ ਹੈ, ਧੁੱਪ ਨਿਕਲ ਆਈ, ਪਹਿਲਾਂ ਵਿੱਚ ਦੀ ਬੱਦਲ ਜਿਹੇ ਹੋ ਗਏ ਤੇ ਥੋੜ੍ਹੇ ਜਿਹੇ। ਤੇ ਦੇਖੋ ਆਪਣੀ ਫੁਲਵਾੜੀ ਕਿੰਨੀ ਸੋਹਣੀ ਲੱਗਦੀ, ਕਾਫੀ ਦਿਨਾਂ ਬਾਅਦ ਦਿਖਾਈ ਹੈ ਹੁਣ। ਤੇ ਸਾਰੇ ਕਹਿੰਦੇ ਹੋਣਗੇ ਵੀ ਇੱਥੇ ਬੈਠੀ ਵੀਡੀਓ ਜਿਹੀਆਂ ਬਣਾ ਬਣਾ ਪਾਈ ਜਾਂਦਾ। ਤੇ ਚਲੋ ਕੋਈ ਨਾ, ਜਿਹੜਾ ਵਧੀਆ ਲੱਗਦਾ ਉਹ ਬਣਾ ਲੈਂਦੇ ਆਪਾਂ ਵੀਡੀਓ। ਲਓ ਜੀ, ਹੁਣ ਆਪਾਂ ਆ ਗਏ ਦੁਕਾਨ ਦੇ ਵਿੱਚ ਤੇ ਕਾਫੀ ਪੱਖਾ ਚੱਲ ਰਿਹਾ ਹੈ। ਤੇ ਹੁਣ ਦੁਕਾਨ 'ਚ ਹੀ ਲਾਵਾਂਗੇ ਹਾਜ਼ਰੀ ਆਪਾਂ ਸ਼ਾਮ ਤੱਕ, ਹੋਰ ਕਿਧਰੇ ਨਹੀਂ ਜਾਣਾ। ਤੇ ਸ਼ਾਮ ਨੂੰ ਦੇਖਾਂਗੇ ਕੋਈ ਗੇੜਾ ਫੇੜਾ ਬਾਹਰ ਦੇਣ ਦਾ। ਹਜੇ ਅੰਦਰ ਆਪਾਂ ਦੁਕਾਨ ਦੇ ਵਿੱਚ ਹੀ ਲਾਉਂਦੇ ਹਾਂ ਹਾਜ਼ਰੀ। ਲਓ ਜੀ, ਸ਼ਾਮ ਹੋ ਚੱਲੀ ਹੈ ਤੇ ਆਪਾਂ ਹੁਣ ਕਰਾਂਗੇ ਬਲੌਗ the and. ਤੇ ਜੇ ਕਿਸੇ ਦਾ ਨਾਮ ਅਨਾਉਂਸ ਕਰਨ ਤੋਂ ਰਹਿ ਗਿਆ ਤਾਂ ਮਾਫੀ ਚਾਹੁੰਦੇ ਹਾਂ, ਕਿਉਂਕਿ ਅੱਜ ਵੀ ਮੈਂ ਥੋੜ੍ਹਾ ਜਿਹਾ ਤੇਜ਼ੀ ਤੇਜ਼ੀ ਦੇ ਵਿੱਚ ਸੀਗਾ, ਕੰਮ ਜਿਹਾ ਸੀ ਜ਼ਰੂਰੀ ਥੋੜ੍ਹਾ ਜਿਹਾ, ਤਾਂ ਕਰਕੇ ਮੈਂ ਵੈਸੇ ਤਾਂ ਨਾਮ ਲੈਤੇ ਨੇ ਫਟਾਫਟ, ਪਰ ਜੇ ਕਿਸੇ ਦਾ ਕੋਈ ਨਾਮ ਰਹਿ ਗਿਆ ਤਾਂ ਮਾਫੀ ਚਾਹੁੰਦੇ ਹਾਂ। ਤੇ ਅਗਲੀ ਵਾਰ ਜ਼ਰੂਰ ਲਵਾਂਗੇ, ਪਰ ਤੁਸੀਂ ਕਮੈਂਟ ਜ਼ਰੂਰ ਕਰਨੇ ਨੇ। ਤੇ ਹੁਣ ਆਪਾਂ ਕਰਦੇ ਹਾਂ ਜੀ ਬਲੌਗ the and, ਕਿਉਂਕਿ ਸ਼ਾਮ ਹੋਣ ਵਾਲੀ ਹੈ। ਤੇ ਹੁਣ ਆਪਾਂ ਮਿਲਾਂਗੇ ਕੱਲ੍ਹ ਨੂੰ ਸਵੇਰੇ ਨਵੇਂ ਬਲੌਗ ਦੇ ਵਿੱਚ। ਤੇ ਤੁਸੀਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ।
ਤੇ ਜਦੋਂ ਕਮੈਂਟ ਆਉਂਦੇ ਨੇ ਬਹੁਤ ਵਧੀਆ ਲੱਗਦਾ ਹੈਗਾ। ਤੇ ਬੇਨਤੀ ਹੈ ਕਮੈਂਟ ਕਰ ਦਿਆ ਕਰੋ ਲਾਜ਼ਮੀ। ਤੇ ਬਾਕੀ ਕੱਲ੍ਹ ਨੂੰ ਮਿਲਦੇ ਹਾਂ ਜੀ ਹੁਣ ਕੋਈ ਵਧੀਆ ਜਿਹਾ ਘੈਂਟ ਜਿਹਾ ਬਲੌਗ ਲੈ ਕੇ। ਤੇ ਅੱਜ ਦੇ ਬਲੌਗ ਨੂੰ ਇੱਦਾਂ ਹੀ ਜਿਵੇਂ ਦਾ ਵੀ ਹੈਗਾ ਮਨਜ਼ੂਰ ਕਰਿਓ। ਤੇ ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।